ਤਰਨਤਾਰਨ ਤੋਂ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਤਰਨਤਾਰਨ ਸ਼ਹਿਰ ਬਾਬਾ ਜੀਵਨ ਸਿੰਘ ਨਗਰ ਦੀ ਗਲੀ ਅੰਦਰ ਦੌੜ ਬਚਾਤੇ ਵਿਅਕਤੀਆਂ ਨੇ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਐਕਟਿਵਾ ਸਵਾਰ ਮਾਪੁੱਤ ਨੂੰ ਜ਼ਬਰੀ ਰੋਕ ਕੇ ਪਿਸਤੌਲ ਦੀ ਨੋਕ ਉਤੇ ਐਕਟਿਵਾ ਖੋ ਕੇ ਫਰਾਰ ਹੋ ਗਏ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਜਿਨ੍ਹਾਂ ਵੱਲੋਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਸਮਾਨ ਦੇ ਦੀ ਜਾਣਕਾਰੀ ਦਿੰਦਿਆਂ ਹੋਇਆ ਬਲਜੀਤ ਕੋਟ ਨੇ ਦੱਸਿਆ ਕਿ ਮੇਰੇ ਪਤੀ ਨੇ ਕਿਸੇ ਕੋਲੋਂ ਪੈਸੇ ਲੈਣੇ ਸਨ ਅਤੇ ਉਹ ਜਦੋਂ ਪੈਸੇ ਲੈ ਕੇ ਘਰ ਨੂੰ ਵਾਪਸੀ ਕਰ ਰਹੇ ਸਨ ਤਾਂ ਦੋ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੀ ਐਕਟਿਵਾ ਖੋਹ ਲਈ ਅਤੇ ਉਸ ਦੀ ਡਿੱਗੀ ਦੇ ਵਿੱਚ ਢਾਈ ਲੱਖ ਰੁਪਏ ਪਏ ਸਨ ਅੱਜ ਨਾਲ ਤੁਹਾਨੂੰ ਦੱਸਣੇ ਆ ਕਿ ਸਵੇਰੇ ਨੇਲੇ ਪਿੰਡ ਦੇ ਸੜਕ ਉੱਪਰ ਐਕਟਿਵਾ ਖੜੀ ਮਿਲੀ ਤੇ ਹੁਣ ਇਸ ਵਕਤ ਥਾੜਾ ਸਿਟੀ ਦੇ ਵਿੱਚ ਐਕਟਿਵਾ ਖੜੀ ਹੈ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਉਹ ਸੁਣ ਲੈਣੇ ਆ ਜੀ ਆਹ ਸਾਡੇ ਪਾਸ ਇੰਦਿਆ ਤੇ ਆਹੀ ਇਧਰੋਂ ਟਹਿਲਣ ਹੀ ਕਿਸੇ ਤੋਂ ਤੇ ਉਹਦੇ ਘਰ ਆਹੀ ਆਉਣੇ ਜਦੋਂ ਤੇ ਆਉਂਦੇ ਆਉਂਦੇ ਨਾ ਘਰ ਦੇ ਬਾਹਰ ਦੋ ਦੋ ਮੁੰਡੇ ਆਏ ਸਪਲੈਂਡਰ ਤੇ ਤੇ ਸਾਨੂੰ ਤੇ ਮੇਰੀ ਭੈਣ ਨੂੰ ਪਿਸਤਲ ਵਿਖਾ ਦਿੱਤੀ ਤੇ ਮੈਨੂੰ ਨਾ ਦੰਦਰ ਮਾਰਨ ਨੂੰ ਪਏ ਤੇ ਕਹਿੰਦੇ ਚਾਬੀ ਦੋ ਚਾਬੀ ਦੋ ਤੇ ਸਕੂਟੀ ਦੀ ਚਾਬੀ ਲੈ ਕੇ ਨਾਲ ਹੀ ਭੱਜ ਗਏ ਸਕੂਟੀ ਦੇ ਵਿੱਚ 2.5 ਲੱਖ ਰੁਪਇਆ ਪਿਆ ਨਹੀਂ ਮਮਲੀ ਪ੍ਰੈਟਿਕੋਤ ਨਾ ਦੇ ਤੂੰ ਵੈਸੇ ਆਹੀਓ ਅੱਗੇ ਘਾਰ ਹੈਗਾ ਉਹ ਅੱਗੇ ਜਾ ਕੇ ਐਂਡ ਤੇ ਘਾਰ ਹੈਗਾ ਉਹਨਾਂ ਦਾ ਉਹਨਾਂ ਕੋਲ ਪਹਿਲੇ ਸੀ ਉਹ ਮੁਡੀ ਕੋ ਤੇ ਹੀ ਹੋਈ ਸੀ ਬਸ ਪਲਾਨ ਸੀ ਸਰਦਾਰ ਕੀ ਮੋਨੇ ਉਹ ਦੋਵੇਂ ਮੋਨੇ ਤੇ ਮੂੰਹ ਬੰਦੇ ਸੀ ਜਿਸ ਤਰ੍ਹਾਂ ਦੋਵਾਂ ਦੇ ਮੂੰਹ ਬੰਦੇ ਸੀ ਕੀ ਵੈਪਨ ਸੀ ਉਹਨਾਂ ਕੋਲ ਇੱਕ 45 ਤੇ ਇੱਕੋ ਦੱਤਰੀ ਕਿੰਨੇ ਵਜੇ ਦਾ ਟਾਈਮ ਰੱਖਦਾ ਟਾਈਮ ਹੈ 11:30 ਹੋ ਜਾਂਦੀ 9:00 ਕਹਿੰਦੇ 9:30 ਵਜੇ ਤਾਂ ਨਹੀਂ ਉਹ ਰੋ ਫਿਰ ਤੁਸੀਂ ਮੌਕੇ ਤੇ ਮਤਲਬ ਕੋਈ ਪੁਲਿਸ ਵਾਲਾ ਲੱਗੇ ਨਾ ਕੋਈ ਨਹੀਂ ਕੋਈ ਨਾ ਨਾਕਾ ਨੂੰ ਕੋਈ ਨਹੀਂ ਲੱਗੇ ਉਹ ਫਿਰ ਕੋਈ ਨਹੀਂ ਲੱਗੇ ਬਾਅਦ ਤੇ ਮਾਰੇ ਸੜਕ ਤੇ ਗਏ ਤੇ ਉਹ ਚਾਨ ਚਾਨ ਨਿਕਲੇ ਦੋ ਚਾਰ ਜਣੇ ਪਰ ਨਾ ਨਾ ਹੀ ਪੁਲਿਸ ਰਿਪੋਰਟ ਲਾਉਣ ਲਈ ਸਕੂਟਰੀ ਬਰਾਮਰ ਹੋ ਗਈ ਤੁਹਾਡੀ ਹਾਂਜੀ ਸਕੂਟਰੀ ਅੱਜ ਸਵੇਰੇ ਕਿਸੇ ਦਾ ਫੋਨ ਆਇਆ ਸੀ ਉਹ ਕਨੇ ਤੁਹਾਡੀ ਸਕੂਟੀ ਪੜਾ ਸੌਰ ਨੂੰ ਮਿਲੀ ਆ ਤੇ ਉਥੋਂ ਲੈ ਗਈ ਆ ਉਹ ਤੇ ਫਿਰ ਇੱਕ ਪੁਲਿਸ ਦੇ ਨਾਲ ਜਾ ਕੇ ਫਿਰ ਸਕੂਟਰੀ ਲੈ ਕੇ ਆਏ ਲੇਕਿਨ ਸਕੂਟੀ ਟਿੱਕੀ ਵੀਰ ਜੀ ਸਾਨੂੰ ਨਾ ਫੋਨ ਆਇਆ ਮੇਰੇ ਹਸਬੰਦ ਦਾ ਕਿ ਰਿੰਕੇ ਭਾਈ ਦਾ ਫੋਨ ਆਇਆ ਵਾ ਆ ਕੇ ਤੇ ਪੈਸੇ ਲੈ ਜਾਓ ਤੁਸੀਂ ਆਪਾਂਵੇਂ ਆਪਣੇ ਬੱਚੇ ਭੇਜੋ ਤੁਸੀਂ ਆਪ ਆਜੋ ਮੈਂ ਨਹੀਂ ਮੈਂ ਬੱਚੇ ਨਹੀਂ ਮੈਂ ਆਪ ਆਨੀ ਆ ਨਾਲ ਬੇਟੇ ਦੇ ਜਦੋਂ ਅਸੀਂ ਆਏ ਆ ਤੇ ਆ ਕੇ ਉਹਨਾਂ ਘਰ ਬੈਠੇ ਆ ਤੇ ਗੱਲਾਂ ਬਾਤਾਂ ਕਰਦੇ ਨੇ ਸਾਡਾ ਟਾਈਮ ਜਿੱਦਾਂ ਨੰਗਾਂਡੇ ਸੀ ਉਹ ਪਤਾ ਨਹੀਂ ਮੈਨੂੰ ਇਹਨਾਂ ਦੀ ਕੀ ਤੇ ਟਾਈਮ ਨੰਗਾਂਦੇ ਨਾ ਨਾ ਮੈਂ ਆਪ ਹੀ ਗਿਆ ਵੀਰ ਜੀ ਪੈਸੇ ਗਿਣੇ ਤੁਸੀਂ ਆਂਦੇ ਇੱਕ ਵਾਰੀ ਤੁਸੀਂ ਗਿਣ ਲਓ ਪੈਸੇ ਜਦੋਂ ਗਿਨੇ ਆ ਤੇ ਆਂਦੇ 1000 ਰੁਪਿਆ ਘਟਿਆ 2.5 ਲੱਖ ਤੁਹਾਨੂੰ ਮੈਂ Google Pay ਕਰ ਦਿੰਦਾ ਜਦੋਂ ਮੈਂ ਗਿਨੇ ਇੱਕ ਨੋਟ ਬਾਦੀ ਆਪਾ ਜੀ ਆ ਵਾਦਿਆ ਤੁਸੀਂ ਲਲੋ ਆਪਣੇ ਪੈਸੇ ਤੇ ਇਸ ਤਰ੍ਹਾਂ ਹੀ ਸਾਨੂੰ ਅੱਧਾ ਕੀ ਘੰਟਾ ਹੀ ਬੈਠੇ ਆ ਉਹਨਾਂ ਦੇ ਘਰ ਜਦੋਂ ਅਸੀਂ ਮਤਲ ਤੁਰਨ ਲੱਗੇ ਤੇ ਵੀਰ ਜੀ ਆਂਦੇ ਪੈਸੇ ਤੁਸੀਂ ਡਿੱਗੀ ਚ ਰੱਖ ਲੋ ਭਾਬੀ ਡਿੱਗੀ ਚ ਰੱਖ ਲੋ ਪੈਸੇ ਤੁਸੀਂ ਤੇ ਮੈਂ ਇੰਨੀ ਗੱਲ ਕਰਕੇ ਹਜੇ ਬਾਹਰ ਉਹਨਾਂ ਦੀ ਗਲੀ ਦੀ ਆਈ ਆ ਅਖੋ ਮੋਟਰਸਾਈਕਲ ਵਾਲੇ ਮੁੰਡੇ ਮੈਨੂੰ ਵੇਖ ਕੇ ਇੱਧਰ ਬਾਹਰ ਨੂੰ ਆਏ ਆ ਕਿ ਇਹ ਹੁੰਦੇ ਆ ਉਧਰ ਜਿੱਤਰਾ ਉਹਨਾਂ ਨੂੰ ਸਭ ਪਤਾ ਸੀ ਅਸੀਂ ਆਪਣੇ ਮੋਬਾਈਲ ਹੱਤਾਂ 'ਚ ਫੜੇ ਉਹਨਾਂ ਨੇ ਮੋਬਾਈਲ ਨਹੀਂ ਖੋਇਆ ਸਾਡੇ ਸਾਡੇ ਕੋ ਕੋਈ ਗਹਿਣਾ ਨਹੀਂ ਕੋਈ ਪੈਸਾ ਨਹੀਂ ਨਾਲ ਮੰਗਿਆ ਸਿਰਫ ਐਕਟਿਵਾ ਦੀ ਚਾਬੀ ਲੈ ਕੇ ਚਲ ਗਏ ਨੇ ਇੱਕ ਕੋਲ ਪਿਸਤਲ ਹੀ ਇੱਕ ਕੋਲ ਦਫ਼ਤਰ ਸੀ ਕਿੰਨੇ ਪੈਸੇ ਸੀ ਵਿੱਚ 22 ਲੱਖ ਰੁਪਈਆ ਵੀਰ ਜੀ ਤੇ ਕੋਈ ਐਕਟਵਲ ਮਿਲ ਗਈ ਤੁਹਾਡੀ ਉਹ ਐਕਟਿਵਾ ਸਵੇਰੇ ਫੋਨ ਆਇਆ ਕਿਸੇ ਵੀਰ ਜੀ ਦਾ ਕਿ ਅਸੀਂ ਇੱਧਰ ਜਦ ਰੋਈ ਲਾਗੇ ਜਿਹੜਾ ਜ ਮਸਤਪੁਰਾ ਪਿੰਡ ਆਹੀ ਉਧਰੋਂ ਨੰਗਨਦੇ ਸੀ ਮੰਡੀ ਵਾਲ ਨੂੰ ਕੋਈ ਕੰਮ ਹੀ ਉਧਰੋਂ ਆਂਦੇ ਹੀ ਜਾਂਦੇ ਆ ਵੇਖੀ ਐਕਟਿਵ ਆ ਫਿਰ ਅਸੀਂ ਆਉਂਦੇ ਆ ਵੇਖੀ ਤੇ ਤੁਹਾਨੂੰ ਕਾਲ ਕੀਤਾ ਵੀ ਚੋ ਕਾਗਜ ਕੱਢ ਗਏ ਡਿੱਗੀ ਦਾ ਲੌਂਗ ਟੋੜ ਟੋੜ ਕੇ ਫੇਰ ਉਹਨਾਂ ਨੇ ਪੈਸੇ ਕੱਢੇ ਬਾਕੀ ਵੀਰ ਜੀ ਇਹ ਪੈਸੇ ਦੀ ਗੱਲ ਅਸੀਂ ਕਿਸੇ ਨੇ ਨਹੀਂ ਕੀਤੀ ਇਹਨਾਂ ਨੂੰ ਪਤਾ ਹੀ ਕਿਸੇ ਨੇ ਸੂਹ ਦਿੱਤੀ ਤੇ ਪੈਸਿਆਂ ਦਾ ਪਤਾ ਹੀ ਉਹਨਾਂ ਨੂੰ ਹੁਣ ਤਾਂ ਨਹੀਂ ਕੀ ਮੰਗਿਆ ਸਾਡੇ ਹੱਥ ਨੂੰ ਪੈਸੇ ਦਿੱਤੇ ਜਾਣ ਵਾਪਸ ਕਿ ਤਸ਼ੱਕ ਹੋਵੇ ਹਾਨੂੰ ਇਹਨਾਂ ਦੀ ਜਿਨ੍ਹਾਂ ਨੇ ਪੈਸੇ ਦਿੱਤੇ ਆ ਕੀ ਨਾਮ ਉਹਨਾਂ ਦਾ ਹਾਂਜੀ ਰਿੰਕਾ ਵੀਰ ਜੀ ਭਾਜੀ ਲੁੱਟਾਂ ਖੋਹਾਂ ਹੁੰਦੀਆਂ ਬਹੁਤ ਵਧੀਆਂ ਵਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਦੂਜੀ ਗੱਲ ਇਹ ਆ ਸਾਡੀ ਪ੍ਰਸ਼ਾਸਨ ਨੂੰ ਇਹ ਮੰਗਾ ਕਿ ਦੋਵੇਂ ਤਰ੍ਹਾਂ ਦੀ ਜਾਂਚ ਪਰਦਾ ਹੋ ਕੇ ਫੇਰ ਪਰਚਾ ਦਰਜ ਹੋਵੇ ਦੂਜੀ ਗੱਲ ਇਹ ਆ ਪੁਲ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆ ਇਹ ਡੈਂਪ ਚੁੱਕਿਆ ਜਾਵੇ ਕ੍ਰਿਮੀਨਲ ਬੰਦਾ ਤਿੰਨ ਚੀਜ਼ਾਂ ਯੂਜ਼ ਕਰਦਾ ਮੋਬਾਈਲ ਕਮਿਊਨੀਕੇਸ਼ਨ ਔਰ ਵੈਪਨ ਤਿੰਨੇ ਚੀਜ਼ਾਂ ਯੂਜ਼ ਹੋਈਆਂ ਉਹ ਡੈਂਪ ਚੁੱਕਿਆ ਜਾਵੇ ਕਿਹੜੇ ਨੰਬਰ ਉਦੋਂ ਇੱਥੇ ਚੱਲ ਰਹੇ ਸੀ ਬਿਨਾ ਕਿਹੇ ਸੂਤੋਂ ਇਹ ਚੋਰੀ ਨਹੀਂ ਹੋਈ ਬਸ ਇਹੋ ਹੀ ਕਹਿਣਾ ਚਾਹੁੰਦੇ ਆ ਜੀ ਸ਼ਾਮੀ ਲੜੀ ਜੀ ਪੈਸੇ ਲੈ ਕੇ ਆਈ ਸੀ ਕਿ ਆਪਣੇ ਅਕਟਵਾ ਤੇ ਨਾਲ ਉਹਦੇ ਬੱਚੇ ਸੀਗੇ ਨਾਲ ਉਹਦੇ ਬੱਚੇ ਸੀਗੇ ਤੇ ਉਹ ਪੈਸੇ ਲੈ ਕੇ ਆਈ 2.5 ਲੱਖ ਰੁਪਏ ਉਹਦੇ ਕੋਈ ਸੇ ਇੰਡੀਆ ਇੱਕ ਰੱਤਰ ਵਿਖਾ ਕੇ ਤੇ ਇੱਕ ਅਸਲੀ ਦਾ ਕੋਈ ਐਮਲ ਸੁਖਾਇਆ ਤੋਂ ਉਖਾ ਕੇ ਤੋ ਉਹ ਖਾ ਕੇ ਤੋ ਉਹ ਤੈਕੀ ਲੈ ਇੱਕ ਵਾਰ ਹੋ ਗਈ ਲੱਗੀ ਐ ਕਿਮਾ ਜਿਹੜੀ ਉਹ ਮਿਲ ਗਈ ਐ ਬਾਕੀ ਕੈਮਰਾ ਵਿੱਚ ਪਾਰ ਕੀਤੀ ਜਾ ਕੈਮਰਾ ਤੇ ਕੀ ਕਾਰ ਉਹ ਮਾ ਕੀ ਹੁਣ ਬਾਬਰ ਚਾਦਰ ਦੀ ਕਰ ਲੈ ਨਹੀਂ ਜੀ ਤੇ ਨਹੀਂ ਕਰ ਵੀ ਜਾ ਕੈਮ ਹਾਂ ਕਰ ਵੀ ਜਾ ਕੈਮਰੇ ਦੇ ਵਿੱਚ ਆਈ ਕੁਝ ਬੰਦੂ ਕੈਮਰੇ ਵਿੱਚ ਆ ਰਹੇ ਆ ਪਰ ਇਸ ਦਿਖਨੇ ਹੁੰਦਾ ਹਾਂ ਸਹਾ ਹੋਇਆ ਕਿੱਥੇ ਆ ਵਾਕਿਆ ਕਿੱਥੋਂ ਨਹੀਂ ਇਹ ਸਾਹਮਣੇ ਘੜੀ ਦੇ ਵਿੱਚ ਇਸੇ ਘੜੀ ਲਈ ਜਿਹੜਾ ਕਿਨੇ ਘਟਨਾ 2.5 ਲੱਖ ਰੁਪਏ ਕਿਨੇ ਘਟਨਾ ਰਾਤੀ ਇਹ 950 950 ਹੋ ਸਕਦੇ